ਵਰਮਾ ਬ੍ਰਦਰਜ਼ ਵਰਮਾ ਬ੍ਰਦਰਜ਼
ਮੁਰਦਾਬਾਦ! ਮੁਰਦਾਬਾਦ! ਜਿਹੜੇ ਤੁਸੀਂ ਸਾਰੇ ਬੰਦੇ ਦੇਖ ਰਹੇ ਹੋ, ਇਹ ਸਾਰੇ ਪੰਚਾਇਤ ਦੇ ਬੰਦੇ ਉਰੇ ਖੜੇ ਹੈ, ਜਿਹੜੇ ਕਿ ਇਸ ਟਾਵਰ ਦੀ ਮੁਖਾਲਫਤ ਕਰ ਰਹੇ ਹਨ। ਤੇ ਵਰਮਾ ਮੈਡੀਕੋ ਜਿਹੜੇ ਬ੍ਰਦਰ ਹੈ, ਇਹ ਕਹਿੰਦੇ ਆ ਜੀ ਅਸੀਂ ਆਪਣੇ ਹੱਥ ਕਟਾਤੇ ਹੈ। ਅਸੀਂ ਦੇਖਦੇ ਹਾਂ, ਅਸੀਂ ਸਾਰੇ ਮਹੱਲੇ ਵਾਲੇ ਚੈੱਕ ਕਰਦੇ ਹਾਂ ਵੀ ਇੱਥੇ ਟਾਵਰ ਕਿਵੇਂ ਲੱਗੇਗਾ ਤੇ ਉੱਤੇ ਬੰਦੇ ਕਿਵੇਂ ਚੜਨਗੇ। ਤੂੰ ਚੋਰਾਂ ਵਾਲੀ ਕਾਰ ਇਹਨਾਂ ਨੇ ਟਾਵਰ ਉੱਪਰ ਚੜਾ ਕੇ ਕੰਮ ਕਰਾਇਆ ਹੈ। ਇਹ ਕਹਿੰਦੇ ਆ ਸਾਡੇ ਕੋਲ ਐਨਓਸੀ ਹੈ। ਬਾਈ, ਜੇ ਤੁਹਾਡੇ ਕੋਲ ਐਨਓਸੀ ਹੈ ਤਾਂ ਚੋਰਾਂ ਵਾਲੀ ਕਾਰ ਟਾਵਰ ਕਿਉਂ ਲੱਗ ਰਿਹਾ ਤੁਹਾਡਾ? ਇਸ ਦਾ ਜਵਾਬ ਇਹਨਾਂ ਨੂੰ ਦੇਣਾ ਪਏਗਾ, ਹਰ ਹਾਲ ਵਿੱਚ ਦੇਣਾ ਪਏਗਾ।
ਵਰਮਾ ਬ੍ਰਦਰਜ਼ ਵਰਮਾ ਬ੍ਰਦਰਜ਼
ਮੁਰਦਾਬਾਦ! ਮੁਰਦਾਬਾਦ!
ਇਹ ਟਾਵਰ ਲੱਗ ਰਿਹਾ ਤੇ ਆਪ ਨੂੰ ਕੀ ਦਿੱਕਤ ਹੈ?
ਜਨਾਬ, ਟਾਵਰ ਦਾ ਸਭ ਤੋਂ ਮਾਈਨਸ ਪੁਆਇੰਟ ਹਾਰਟ ਦੇ ਨਾਲ ਹਾਰਟ ਪ੍ਰੋਬਲਮਸ ਖੜੀ ਹੋਣੀ ਹੈ। ਇਹ ਬੰਦੇ ਆਪਣੀ ਪੈਸੇ ਦੀ ਲਾਲਚ ਦੇ ਵਿੱਚ ਵੀ ਆਪਣੇ ਸਿਹਤ ਨਾਲ ਖਿਲਵਾੜ ਕਰ ਰਹੇ ਹੈ ਤੇ ਸਾਡੇ ਸਾਰੇ ਮਹੱਲੇ ਵਾਲਿਆਂ ਨਾਲ ਖਿਲਵਾੜ ਕਰ ਰਹੇ ਹੈ। ਪਿੱਛੇ ਪਾਰਕ ਹੈ, ਯੋਗਾ ਹੈ, ਸਕੂਲ ਹੈ, ਇਹ ਸਾਰੀ ਚੀਜ਼ਾਂ ਹੋਣ ਦੇ ਬਾਵਜੂਦ ਵੀ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਦਾ ਇਹਨਾਂ ਨੇ ਕੰਮ ਕੀਤਾ, ਬੀੜਾ ਚੁੱਕਿਆ। ਪਹਿਲੇ ਜਦ ਕਿ ਇਹਨਾਂ ਨੇ ਸਾਨੂੰ ਫੇਵਰ ਵਿੱਚ ਲਿਆ ਵੀ ਅਸੀਂ ਜਿਹੜਾ ਹੈ ਟਾਵਰ ਨਹੀਂ ਲਵਾਵਾਂਗੇ, ਸਾਡੇ ਹੱਥ ਜੁੜੇ ਹੋਏ ਆ। ਉਸ ਤੋਂ ਬਾਵਜੂਦ ਇਹਨਾਂ ਨੇ ਉੱਤੇ ਟਾਵਰ ਦਾ ਸਟਰਕਚਰ ਖੜਾ ਕਰਾਤਾ। ਥਾਣੇ ਦੇ ਵਿੱਚ ਜਾ ਕੇ ਰਿਪੋਰਟ ਕਰਾਈ। ਅਸੀਂ ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਨੂੰ, ਸਾਰਿਆਂ ਨੂੰ ਰਿਪੋਰਟਾਂ ਆਪਣੀਆਂ ਦੇ ਦਿੱਤੀਆਂ। ਇਹ ਸਾਰਾ ਮਹੱਲਾ ਤੁਸੀਂ ਦੇਖ ਲਓ ਖੜਾ ਹੈ ਉਰੇ, ਜਿਹਦੇ 'ਚ ਹਾਲੀ ਕੁਝ ਲੇਡੀਜ਼ ਆਈਆਂ ਨਹੀਂ ਹੈ। ਤੇ ਕਹਿਣ ਦਾ ਭਾਵ ਇਹ ਹੈ, ਜੇ ਉਰੇ ਟਾਵਰ ਲੱਗਦਾ ਹੈ ਤਾਂ ਮਰਨ ਮਰਾਨ ਦੀ ਕਹਾਣੀਆਂ ਆ ਸਕਦੀ ਹੈ।
ਕਿੰਨਾ ਕੁ ਸਮਾਂ ਹੋ ਗਿਆ ਇਸ ਗੱਲ ਨੂੰ?
ਇਸ ਗੱਲ ਨੂੰ 1 ਮਹੀਨਾ ਪਲੱਸ ਹੋ ਚੁੱਕਿਆ।
ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਨਗਰ ਕੌਂਸਲ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਕੋਈ ਕਾਰਵਾਈ, ਹੁਣ ਥਾਣੇ ਵਾਲਿਆਂ ਨੇ ਸਾਨੂੰ ਬੁਲਾਇਆ ਸੀਗਾ, ਅਸੀਂ ਥਾਣੇ ਜਾ ਕੇ ਉਹਨਾਂ ਨੂੰ ਆਪਣਾ ਆਪਣਾ ਪੱਖ ਰੱਖਤਾ ਸੀ। ਤੇ ਹੁਣ ਅਸੀਂ ਇਹਨਾਂ ਨੂੰ ਕਹਿਣ ਆਇਆ, ਇਹ ਕਹਿੰਦੇ ਤੁਸੀਂ ਜੋ ਕਰਨਾ ਹੈ ਕਰ ਲਓ। ਹੁਣ ਦੇਖੋ, ਜੇ ਕੁਝ ਹੁੰਦਾ ਹੈ, ਇਹ ਆਪਣੇ ਮਾਲ ਦੇ ਨੁਕਸਾਨ ਦੇ ਖੁਦ ਜ਼ਿੰਮੇਵਾਰ ਹੋਣਗੇ। ਮਹੱਲਾ ਇਹਨਾਂ ਦੇ ਬਰਖਲਾਫ ਖੜਾ ਹੈ ਤੇ ਇਹਨਾਂ ਨੇ ਸਾਨੂੰ ਪਹਿਲੇ ਪ੍ਰੋਮਿਸ ਕੀਤਾ ਸੀਗਾ ਜੀ ਅਸੀਂ ਹੁਣ ਇਹ ਨਹੀਂ ਲਾਣਾ। ਹੁਣ ਫਿਰ ਮੁੜ ਦੁਬਾਰਾ ਉਸ ਲਾਈਨ ਦੇ ਉੱਤੇ ਆ ਗਏ ਵੀ ਅਸੀਂ ਇਹ ਟਾਵਰ ਲਾਣਾ ਹੈ। ਇਹ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੈ।
ਇਹ ਮੰਦਰ ਦੇ ਪ੍ਰਧਾਨ ਹੈ।
ਇਹ ਮੰਦਰ ਦੇ ਪ੍ਰਧਾਨ ਹੈ।
ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਦੁਰਗਾ ਮੰਦਰ ਦੇ ਪ੍ਰਧਾਨ ਹੈ।
ਦੁਰਗਾ ਮੰਦਰ।
ਦੁਰਗਾ ਮੰਦਰ ਦਾ ਪ੍ਰਧਾਨ ਹੈ ਇਹ।
ਪ੍ਰਧਾਨ ਵੀ ਨੇ।
ਕੀ ਨਾਮ ਹੈ ਨਾਮ ਕੀ?
ਜੀ? ਇਹਦਾ ਨਾਮ ਜਤਿੰਦਰ ਵਰਮਾ ਹੈ। ਦੇਖੋ ਜੀ, ਅਸੀਂ ਤਾਂ ਪਹਿਲੇ ਇਹਨਾਂ ਦੇ ਅੱਗੇ ਹੱਥ ਜੋੜੇ, ਇਹਨੇ ਮੇਰੇ ਨਾਲ ਖੇਡਦਾ ਵੀ ਰਿਹਾ। ਅਸੀਂ ਸਾਰੇ ਵੀ ਚਲੋ ਠੀਕ ਹੈ, ਲੋਕਲਦਾਰੀ ਹੈ ਵੀ ਚਲੋ ਆਪਸ ਦੇ ਵਿੱਚ ਕੋਈ ਫੇਰ ਨਾ ਆਵੇ। ਇਹਨਾਂ ਨੇ ਫਿਰ ਸਾਡੇ ਨਾਲ ਸਾਰਿਆਂ ਨਾਲ ਵਿਸ਼ਵਾਸਘਾਤ ਕੀਤਾ ਹੈ ਤੇ ਜਿਸ ਕਰਕੇ ਸਾਨੂੰ ਅੱਜ ਇਹ ਕਦਮ ਚੁੱਕਣਾ ਪਿਆ।
ਜੇ ਕਹਿੰਦਾ ਮੈਂ as per rule, as per law, ਜੋ ਪਰਮਿਸ਼ਨ ਸਰਕਾਰ ਦੀ ਹੈ, ਜੋ ਗਾਈਡਲਾਈਨ ਹੈ, ਉਹਦੇ ਮੁਤਾਬਿਕ ਲਾ ਰਿਹਾ, ਫਿਰ ਤੁਹਾਡਾ ਕੀ ਰਿਐਕਸ਼ਨ ਹੈ?
ਸਰਕਾਰ ਕੀ ਕਹਿੰਦੀ ਹੈ, ਤੁਸੀਂ ਲੋਕਾਂ ਦੇ ਵਿੱਚ ਜਾ ਕੇ ਟਾਵਰ ਲਾ ਦਿਓ? ਇਹ ਪਹਿਲੇ ਮੈਨੂੰ ਸਭ ਤੋਂ ਪਹਿਲੇ ਤੁਸੀਂ ਇਹ ਦੱਸੋ ਵੀ ਸਰਕਾਰ ਕਹਿੰਦੀ ਹੈ ਵੀ ਜਿੱਥੇ ਲੋਕ ਬਿਮਾਰ ਹੈ, ਬਜ਼ੁਰਗ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਉੱਥੇ ਲਾ ਸਕਦੇ ਆ?
ਜਾ ਕੇ ਸਾਰੇ ਸਾਨੂੰ ਅਸੀਂ ਸਾਰੇ ਇਕੱਠੇ ਸਾਨੂੰ ਇਹਨਾਂ ਨੇ ਇਹ ਕਿਹਾ ਕਿ ਵੀ ਹੁਣ ਅਸੀਂ ਬਿਲਕੁਲ ਨਹੀਂ ਕਰਾਂਗੇ, ਸਾਡੇ ਨਾਲ ਜੋ ਮਰਜ਼ੀ ਹੁੰਦਾ ਹੋਵੇ।
ਸਾਨੂੰ ਫੇਵਰ 'ਚ ਲਿਆ ਗਿਆ ਸਾਨੂੰ।
ਓਕੇ।
ਕੰਪਨੀ ਜੋ ਸਾਡੇ ਅਗੇਂਸਟ ਚੱਲਦੀ ਹੈ ਚੱਲੇ, ਅਸੀਂ ਜਿਹੜਾ ਹੈ ਬਿਲਕੁਲ ਨਹੀਂ ਕਰਾਂਗੇ। ਹੁਣ ਕਹਿੰਦੇ ਜੀ ਸਾਡੇ ਤੇ 5 ਲੱਖ ਰੁਪਇਆ ਜਿਹੜਾ ਹੈ ਉਹ ਕੰਪਨੀ ਕਹਿੰਦੀ 5 ਲੱਖ ਰੁਪਇਆ ਦਿਓ। ਵੀ ਇਸ ਕਿਆ 5 ਲੱਖ ਦਾ ਤੁਸੀਂ ਸਾਰਾ ਕੁਝ ਉਤਰ ਕੇ ਤੁਹਾਡਾ ਲੱਗ ਜਾਣਾ।
ਨਾਲੇ ਦੁਕਾਨ ਵੀ ਨਜਾਇਜ਼ ਬਣੀ ਹੋਈ ਹੈ।
ਬਿਲਕੁਲ।
ਵਕੀਲ ਸਾਹਿਬ, ਜੇ ਟਾਵਰ ਨਹੀਂ ਹਟਾਇਆ ਜਾਂਦਾ, ਤੁਹਾਡਾ ਕੀ ਸਟੈਪ ਹੋਏਗਾ ਮੁਹੱਲਾ ਵਾਸੀਆਂ ਦਾ ਅਗਲਾ?
ਔਰ ਸਾਡਾ ਸਟੈਪ ਇਹ ਹੈ ਕਿ ਅਸੀਂ ਕਿਸੇ ਕੀਮਤ ਤੇ ਨਾ ਕੰਪਨੀ ਨੂੰ ਜਾਂ ਕਿਸੇ ਵੀ ਉਸ ਨੂੰ ਨਹੀਂ ਕਰਾਂਗੇ।
ਇਹ ਸ਼ਟਰ ਨਹੀਂ ਚੁੱਕਣ ਦੇਣਾ ਦੁਕਾਨ ਦਾ।
ਜੋ ਮਰਜ਼ੀ ਇਹ ਫੋਰਸ ਆਏ, ਅਸੀਂ ਪੂਰਾ ਧਰਨਾ ਲਾਵਾਂਗੇ ਔਰ ਜੋ ਮਰਜ਼ੀ ਹੈ ਹੁੰਦਾ ਹੈ, ਜੋ ਮਰਜ਼ੀ ਹੈ ਕੁਰਬਾਨੀ ਦੇਣੀ ਪਵੇ ਦੇਵਾਂਗੇ।
ਠੀਕ ਹੈ
ਸਿੱਧੀ ਜਿਹੀ ਗੱਲ ਹੈ।
ਜੀ।
ਜਤਿੰਦਰ ਵਰਮਾ।
ਵਰਮਾ ਜੀ, ਇੱਕ ਮੁਹੱਲਾ ਵਾਸੀ ਇਕੱਠੇ ਹੋਏ ਆ ਤੁਹਾਡੇ ਖਿਲਾਫ, ਕਹਿੰਦੇ ਵੀ ਇੱਥੇ ਇੱਕ ਨਜਾਇਜ਼ ਤੌਰ 'ਤੇ ਟਾਵਰ ਲੱਗ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਇਹਦੇ ਵਿੱਚ ਕੋਈ ਨਜਾਇਜ਼ ਨਹੀਂ ਹੈ। ਡੀਸੀ ਸਾਹਿਬ ਨੇ ਇਹਦੀ ਪਰਮਿਸ਼ਨ ਵੀ ਦਿੱਤੀ ਹੋਈ ਹੈ। ਸ਼ਹਿਰ ਦੇ ਅੰਦਰ ਹੋਰ ਵੀ ਜਿਹੜੇ ਟਾਵਰ ਲੱਗੇ ਹੋਏ ਹੈ, WHO ਨੇ ਵੀ ਮਾਨਤਾ ਦਿੱਤੀ ਹੋਈ ਹੈ। ਬਾਕੀ ਮਹੱਲੇ ਵਾਲਿਆਂ ਨੂੰ ਕੀ ਇਤਰਾਜ਼ ਹੈ, ਮੈਨੂੰ ਇਸ ਚੀਜ਼ ਪਿੱਛੇ ਕੋਈ ਕੁਛ ਨਹੀਂ ਕਹਿ ਸਕਦਾ ਮੈਂ।
ਨਹੀਂ, ਮੁਹੱਲੇ ਵਾਲੇ ਕਹਿ ਰਹੇ ਨੇ ਵੀ ਅਸੀਂ ਇਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਟਾਵਰ ਉਤਾਰ ਦਾਂਗੇ, ਇਸ ਸੰਬੰਧੀ ਕੋਈ ਗੱਲ ਹੋਈ ਹੋਰ?
ਨਹੀਂ, ਅੱਜ ਉਸ ਦਿਨ ਕੰਪਨੀ ਵਾਲੇ ਵੀ ਆਏ ਸੀਗੇ, ਮਹੱਲੇ ਵਾਲੇ ਵੀ ਇਕੱਠੇ ਆਏ ਸੀਗੇ। ਇਹਨਾਂ ਨੇ ਕਿਹਾ ਸੀਗਾ ਜੀ ਅਸੀਂ ਸਟੇ ਲਿਆਵਾਂਗੇ। ਉਹਨਾਂ ਨੇ ਕਿਹਾ ਤੁਸੀਂ ਸਟੇ ਲਿਆਓ, ਅਸੀਂ ਰੋਕ ਦਿੰਦੇ ਹਾਂ ਕੰਮ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੁੜ ਕੇ ਇਹਨਾਂ ਨੇ ਕੋਈ ਸਟੇ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤਾ ਉਹਨਾਂ ਦੇ ਹੱਥ 'ਤੇ। ਕੰਪਨੀ ਕੀ ਕਾਰਵਾਈ ਕਰ ਰਹੀ ਹੈ, ਆਪਾਂ ਨੂੰ ਕੁਛ ਨਹੀਂ ਪਤਾ ਜੀ।
ਨਹੀਂ, ਪਰਮਿਸ਼ਨ ਤੁਸੀਂ ਲਿੱਤੀ ਹੈ, ਕੰਪਨੀ ਲਿੱਤੀ ਹੈ ਜੀ?
ਕੰਪਨੀ ਨੇ ਲਿੱਤੀ ਹੈ ਜੀ।
ਉਹਨਾਂ ਕੋਲ ਕਮੇਟੀ ਦੀ ਪਰਮਿਸ਼ਨ ਵੀ ਹੈ?
ਸਭ ਕੁਝ ਹੈਗਾ ਜੀ ਉਹਨਾਂ ਕੋਲ, ਕਮੇਟੀ ਵਾਲੇ ਕੋਲ ਜਾ ਕੇ ਤੁਸੀਂ ਦੇਖ ਸਕਦੇ ਹੋ।
ਤੁਹਾਡੇ ਕੋਲ ਹੈ ਕੋਈ ਡਾਕੂਮੈਂਟ ਇਸ ਟਾਈਮ ਅਵੇਲੇਬਲ?
ਮੇਰੇ ਕੋਲ ਡੀਸੀ ਸਾਹਿਬ ਦੀ ਪਰਮਿਸ਼ਨ ਦਾ ਲੈਟਰ ਹੈਗਾ।
ਨਹੀਂ, ਜਿੱਦਾਂ ਇਹ ਕਹਿੰਦੇ ਨੇ ਵੀ ਅਸੀਂ ਵਿਰੋਧ ਕਰਾਂਗੇ, ਨਹੀਂ ਲੱਗਣ ਦਿਆਂਗੇ, ਕਿ ਬਸ ਤੁਸੀਂ ਕਹਿੰਦੇ ਪਰਮਿਸ਼ਨ ਹੈ, ਤੇ ਫਿਰ ਇਹ ਸਥਿਤੀ ਕਿੱਦਾਂ ਦਾ ਹੱਲ ਕਿਵੇਂ ਹੋਊਗਾ?
ਹਾਲ ਤਾਂ ਦੇਖੋ ਜੀ, ਕੰਪਨੀ ਜਾਣੇਗੀ, ਇਹ ਜਾਣਨਗੇ। ਅਸੀਂ ਤਾਂ ਕੰਪਨੀ ਨੂੰ ਜਗ੍ਹਾ ਦੇ ਚੁੱਕੇ ਹਾਂ ਆਪਣੀ।
ਨਹੀਂ
ਨਹੀਂ, ਮੁਹੱਲਾ ਵਾਸੀ ਤੁਹਾਨੂੰ ਟਾਰਗੇਟ ਕਰ ਰਹੇ, ਉਹਨਾਂ ਦਾ ਕਹਿੰਦਾ ਅਸੀਂ ਸਾਡਾ ਕੰਪਨੀ ਨਾਲ ਕੋਈ ਲੈਣ ਦੇਣਾ ਨਹੀਂ, ਸਾਡਾ ਇਹਨਾਂ ਨਾਲ ਆ ਵੀ ਇਹਨਾਂ ਦੀ ਜਗ੍ਹਾ 'ਤੇ ਲੱਗ ਰਿਹਾ।
ਦੇਖੋ ਜੀ, ਮੇਰੀ ਜਗ੍ਹਾ ਦੇ ਉੱਤੇ, ਮੈਂ ਆਪਣੀ ਜਗ੍ਹਾ ਦੇ ਉੱਤੇ ਜੋ ਲਵਾਂ, ਜਦ ਸ਼ਹਿਰ ਦੇ ਅੰਦਰ ਹੋਰ ਵੀ ਲੱਗੇ ਹੋਏ, ਜਾਂ ਤਾਂ ਸਾਰੇ ਸ਼ਹਿਰ ਦੇ ਉਤਰਵਾ ਦਿਓ, ਫਿਰ ਅਸੀਂ ਵੀ ਉਹਨਾਂ ਦੇ ਨਾਲ ਚੱਲਾਂਗੇ।
ਨਹੀਂ, ਜੇ ਕੱਲ੍ਹ ਨੂੰ ਮੁਹੱਲਾ ਵਾਸੀ ਵਿਰੋਧ ਕਰਦੇ ਤੁਹਾਡਾ ਖਿਲਾਫ ਫਿਰ?
ਮੁਹੱਲਾ ਵਾਸੀ ਵਿਰੋਧ ਕਰਦੇ ਕਰੀ ਜਾਣ। ਜਦ ਇੱਕ ਡੀਸੀ ਜਦ ਕੁਝ ਹੈ ਹੀ ਨਹੀਂ ਇਹਦੇ ਵਿੱਚ, ਇਸ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਤੁਸੀਂ ਮੋਬਾਈਲ ਚਲਾ ਰਹੇ ਹੋ, ਇਹ ਚਲਾ ਰਹੇ ਹੋ, ਉਹ ਖੁਦ ਵਕੀਲ ਸਾਹਿਬ ਸਾਰੇ ਜਦੋਂ ਮੋਬਾਈਲ ਜੇਬੇ ਪਾਈ ਫਿਰਦੇ, ਕਿਸ ਤਰ੍ਹਾਂ ਚੱਲਣਗੇ ਜੇ ਟਾਵਰ ਨਹੀਂ ਲੱਗਣਗੇ ਤਾਂ?
ਉਹਨਾਂ ਦਾ ਕਹਿਣਾ ਵੀ ਇੱਥੇ ਮੁਹੱਲੇ 'ਚ ਕਾਫੀ ਹਾਰਟ ਪੇਸ਼ੈਂਟ ਹੈ, ਜਿਹੜੇ ਬਜ਼ੁਰਗ ਰਹਿੰਦੇ ਨੇ, ਜਿਨ੍ਹਾਂ ਨੂੰ ਇਸ ਤੋਂ ਨੁਕਸਾਨ ਹੈ।
ਮੈਨੂੰ ਤਾਂ ਦਿਖਾਣ ਜੀ ਕਿਹੜਾ ਹਾਰਟ ਪੇਸ਼ੈਂਟ ਹੈ, ਮਤਲਬ ਕਿ ਹੈਗੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਨਹੀਂ, ਤੁਹਾਡੇ ਕਹਿਣ ਦਾ ਕੁੱਲ ਮਿਲਾ ਕੇ ਭਾਵ ਇਹ ਹੈ ਕਿ ਪਰਮਿਸ਼ਨ ਹੈ, ਐਜ਼ ਪਰ ਰੂਲ ਜੋ ਲੱਗ ਰਿਹਾ, ਐਜ਼ ਪਰ ਰੂਲ ਲੱਗ ਰਿਹਾ।
ਐਜ਼ ਪਰ ਰੂਲ ਲੱਗ ਰਿਹਾ ਜੀ। ਅਗਰ ਅਸੀਂ ਉਹਨਾਂ ਨੂੰ ਆਪਣੀ ਉਹ ਦੇ ਚੁੱਕੇ ਹੈਗੇ, ਲਿਖ ਕੇ ਦੇ ਚੁੱਕੇ, ਆਪਣੀ ਜਗ੍ਹਾ ਦੇ ਚੁੱਕੇ ਹੈਗੇ, ਉਹ ਲਗਾਉਣਾ ਚਾਹਣ ਤਾਂ ਲਗਾ ਜਾਣ, ਬਾਕੀ ਮੁਹੱਲਾ ਵਾਸੀ ਜਾਣਨ ਤੇ ਕੰਪਨੀ ਜਾਣੇ। ਅਗਰ ਇਹ ਉੱਥੋਂ ਕੋਰਟ ਤੋਂ ਸਟੇ ਲਿਆਂਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ।
ਠੀਕ ਹੈ ਜੀ।
ਤਾਂ ਸਰ, ਕੀ ਨਾਮ ਤੁਹਾਡਾ?
ਮੇਰਾ ਬਿਲਡਿੰਗ ਇੰਸਪੈਕਟਰ MC Rajpura ਜੀ।
ਸਰ, ਅੱਜ ਤੁਹਾਡੇ ਕੋਲ ਮੁਹੱਲੇ ਵਾਲੇ ਆਏ ਸੀਗੇ ਕੁਝ ਦੁਰਗਾ ਮੰਦਿਰ ਨੇੜੇ ਦੇ, ਤੇ ਕੀ ਕਾਰਨ ਸੀਗਾ?
ਉਹਨਾਂ ਦਾ ਇਸ਼ੂ ਇਹ ਸੀ ਕਿ ਸ਼ੋਪ ਨੰਬਰ 10, ਗਲੀ ਨੰਬਰ 3 ਵਿੱਚ, ਟਾਊਨ ਨੰਬਰ 3 ਵਿੱਚ ਇੱਕ ਬਿਲਡਿੰਗ ਦੇ ਉੱਪਰ ਟੈਲੀਕਮਿਊਨੀਕੇਸ਼ਨ ਦਾ ਟਾਵਰ ਲੱਗ ਰਿਹਾ ਅਤੇ ਉਸ ਸੰਬੰਧੀ ਉਹਨਾਂ ਨੇ ਕਿਹਾ ਕਿ ਇਹ ਗਲਤ ਲੱਗ ਰਿਹਾ ਅਤੇ ਉਹਨਾਂ ਦਾ ਅਨੁਮਾਨ ਹੈ ਕਿ ਇਹ ਗਲਤ ਲੋਕੇਸ਼ਨ 'ਤੇ ਲੱਗ ਰਿਹਾ ਅਤੇ ਉਹਨਾਂ ਨੂੰ ਅਸੀਂ ਨੇ ਔਨਲਾਈਨ ਇਨਵੈਸਟ ਪੰਜਾਬ ਦੀ ਜਿਹੜੀ ਪੋਰਟਲ ਹੈ, ਉਸ ਦੇ ਰਾਹੀਂ ਉਹਨਾਂ ਨੂੰ ਸੰਤੁਸ਼ਟ ਕਰਵਾਇਆ ਜੀ। ਉਹ ਤਾਂ ਇਸ ਗੱਲੋਂ ਠੀਕ ਹੈ ਅਤੇ ਪਰ ਉਹਨਾਂ ਨੂੰ ਥੋੜ੍ਹੇ ਜਿਹੇ ਉਹਨਾਂ ਦੇ ਹੈਗੇ ਹੈ ਇਤਰਾਜ਼ ਹੈਗੇ ਹੈ ਅਤੇ ਇਸ ਸੰਬੰਧੀ ਇਹ ਦੱਸਿਆ ਜਾਂਦਾ ਕਿ ਜਿਹੜੇ ਇਨਵੈਸਟ ਪੰਜਾਬ ਔਨਲਾਈਨ ਜਿਹੜੀ ਹੈਗੀ ਹੈ ਪੋਰਟਲ, ਇਸ ਵਿੱਚ DC ਸਮਰੱਥ ਅਧਿਕਾਰੀ ਹਨ ਅਤੇ ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਇਹ ਜਾਰੀ ਹੁੰਦਾ ਅਤੇ ਉਹਨਾਂ ਨੂੰ ਕੋਈ ਇਤਰਾਜ਼ ਹੈ ਤਾਂ DC ਸਾਹਿਬ ਪਾਸ ਆਪਣੇ ਇਤਰਾਜ਼ ਰੱਖ ਸਕਦੇ ਹਨ।